ਆਪਣੇ ਓ ਪੀ ਹਿੱਲ ਵੈਲਫੇਅਰ ਸੁਸਾਇਟੀ ਦੇ ਸਾਰੇ ਪਰਿਵਾਰ ਔਰ ਨਗਰ ਪੰਚਾਇਤ ਔਰ ਐਕਸ ਸਰਵਿਸਮੈਨ ਔਰ ਸਹਿਯੋਗੀ ਸੱਜਣ ਆਪਣੇ ਕੀਮਤੀ ਸਮੇਂ ਨੂੰ ਅਣਗੌਲਿਆ ਕਰਕੇ ਸਾਡੇ ਨਾਇਕ ਦਰਸ਼ਨ ਸਿੰਘ ਦੇ ਸ਼ਹੀਦੀ ਸਮਾਗਮ ਤੇ ਸ਼ਰਧਾਂਜਲੀ ਦੇਣ ਵਾਸਤੇ ਪਹੁੰਚੇ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਾਡੇ ਨਾਇਕ ਦਰਸ਼ਨ ਸਿੰਘ ਦਾ ਜਨਮ 15 ਜੁਲਾਈ 1929, ਚੱਕ ਨੰਬਰ 11, ਡਾਕਖਾਨਾ ਡੋਗਰਾ, ਤਹਿਸੀਲ ਜ਼ਿਲ੍ਹਾ ਸ਼ੇਖਪੁਰਾ, ਪਾਕਿਸਤਾਨ ਵਿੱਚ ਹੋਇਆ ਸੀ। ਉਹਨਾਂ ਦੇ ਮਾਤਾ ਹਰਨਾਮ ਕੌਰ ਦੇ ਦੱਸਣ ਤੇ ਪਤਾ ਚੱਲਿਆ ਕਿ ਉਹ ਖੇਤੀਬਾੜੀ ਦਾ ਕੰਮ ਸ਼ੁਰੂ ਤੋਂ ਕਰਦੇ ਸਨ। ਜਦ ਬਾਹਰ ਤੌਰ ਪਾਕਿਸਤਾਨ 1947 ਦੀ ਵੰਡ ਤੋਂ ਬਾਅਦ ਉਹ ਆਪਣੇ ਸਿੱਖਾਂ ਦੇ ਕਾਫਲੇ ਦੇ ਨਾਲ ਬਚਦੇ ਬਚਾਉਂਦੇ ਲੁਧਿਆਣਾ ਸ਼ਹਿਰ ਦੇ ਵਿੱਚ ਆ ਕੇ ਵਸੇ। ਦਰਸ਼ਨ ਸਿੰਘ ਦੇ ਛੋਟੇ ਭਰਾ ਦੀਦਾਰ ਸਿੰਘ ਔਰ ਤਿੰਨ ਭੈਣਾਂ ਸਨ। ਉਹਨਾਂ ਦੇ ਵੱਡੇ ਭੈਣ ਗੁਰਬਚਨ ਸਿੰਘ ਰਾਗੀ ਪਿੰਡ ਸਮਾਲਸਰ ਵਿਖੇ ਵਿਆਹੇ ਹੋਏ ਸਨ, ਜੋ ਕਿ ਦਰਸ਼ਨ ਸਿੰਘ ਆਪਣੇ ਭਈਆ ਦੇ ਨਾਲ ਹੀ ਖੇਤੀਬਾੜੀ ਦਾ ਕੰਮ ਕਰਵਾਉਂਦੇ ਸਨ। ਦਰਸ਼ਨ ਸਿੰਘ ਦਾ ਸ਼ਾਦੀ ਬੀਬੀ ਪ੍ਰਕਾਸ਼ ਕੌਰ ਨਾਲ 1953 ਵਿੱਚ ਹੋਇਆ। ਬੀਬੀ ਪ੍ਰਕਾਸ਼ ਕੌਰ 1964 ਵਿੱਚ ਕਿਸੇ ਅਚਾਨਕ ਬਿਮਾਰੀ ਦਾ ਹਾਦਸਾ ਹੋਣ ਕਰਕੇ ਉਹ ਪੂਰੇ ਹੋ ਗਏ। ਉਹਨਾਂ ਦੇ ਦੋ ਬੱਚੇ ਸਨ, ਕੁਲਵੰਤ ਸਿੰਘ ਤੇ ਬਸੰਤ ਸਿੰਘ, ਜਿਨ੍ਹਾਂ ਦਾ ਪਾਲਣ ਪੋਸ਼ਣ ਉਹਨਾਂ ਦੀ ਦਾਦੀ ਜੀ ਨੇ ਕਰਿਆ। ਅੱਜ ਨਾਇਕ ਦਰਸ਼ਨ ਸਿੰਘ ਦਾ ਪਰਿਵਾਰ ਸਾਡੇ ਵਿੱਚ ਸ਼ਰਧਾਂਜਲੀ ਦੇਣ ਵਾਸਤੇ ਪਹੁੰਚਿਆ ਹੈ। ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਾਇਕ ਦਰਸ਼ਨ ਸਿੰਘ ਜੋ ਓਪੀ ਹਿੱਲ ਦੀ ਲੜਾਈ ਲੜੀ ਹੈ, ਉਹ ਬਹੁਤ ਨਿਡਰਤਾ ਅਤੇ ਦਲੇਰੀ ਨਾਲ ਲੜਨ ਵਾਲੀ ਲੜਾਈ ਸੀ ਅਤੇ ਇਸ ਸੂਰਬੀਰ ਦੀ ਲੜਾਈ ਨੇ ਕਰਨ ਕਰਕੇ ਹੀ ਅੱਜ ਅਸੀਂ ਇਸ ਜਗ੍ਹਾ ਤੇ ਉਹਨਾਂ ਦੇ ਮੇਲੇ ਮਨਾ ਰਹੇ ਹਾਂ। ਨਾਇਕ ਦਰਸ਼ਨ ਸਿੰਘ ਸੈਕਸ਼ਨ ਦੇ ਲੀਡਿੰਗ ਨਾਇਕ ਸਨ, ਕਮਾਂਡਰ ਸਨ। ਉਹਨਾਂ ਨੇ ਸੈਕਸ਼ਨ ਦੇ ਦੁਸ਼ਮਣ ਇੱਕ ਬਹੁਤ ਉੱਚੀ ਜਗ੍ਹਾ ਤੇ ਬੈਠਾ ਸੀਗਾ, ਉਸਨੇ ਆਪਣੇ ਜੋ ਰੁਕਾਵਟਾਂ ਸੀ ਉਹ ਫਾਇਰ ਨਾਲ, ਗੰਨਾਂ ਨਾਲ ਕਵਰ ਕਰ ਰੱਖਿਆ ਸੀ, ਪਰ ਉੱਥੇ ਸਾਡੀ ਫੌਜ ਨੂੰ ਜਾਣਾ ਬਹੁਤ ਜ਼ਿਆਦਾ ਮੁਸ਼ਕਲ ਸੀ। ਪਰ ਸਾਡੀ ਫੌਜ ਨੇ ਦਲੇਰੀ, ਨਿਡਰਤਾ, ਜਿਹਦੇ ਵਿੱਚ ਸਾਡੇ ਦਰਸ਼ਨ ਸਿੰਘ ਲੀਡਿੰਗ ਸੈਕਸ਼ਨ ਦੇ ਲੀਡਿੰਗ ਸਨ। ਇੱਕ ਉਹਨਾਂ ਦੀ ਗੰਨ ਸੀ ਜਿਹਦੇ ਟਾਸਕ ਨਾਇਕ ਦਰਸ਼ਨ ਸਿੰਘ ਨੂੰ ਦਿੱਤਾ ਗਿਆ ਸੀ ਉਸ ਨੂੰ ਬਰਬਾਦ ਕਰਨ ਦਾ। ਨਾਇਕ ਦਰਸ਼ਨ ਸਿੰਘ ਨੇ ਆਪਣੀ ਜਾਨ ਬੇਪਰਵਾਹ ਕਰਦੇ ਹੋਏ, ਆਪਣੀ ਜਾਨ ਗਵਾਉਣ ਦੇ ਬਾਵਜੂਦ ਵੀ, ਕਿਨਾਂ ਦੇ ਲੱਤ ਔਰ ਬਾਂਹ ਕੱਟਣ ਦੇ ਬਾਵਜੂਦ ਵੀ ਉਸ ਬੰਕਰ ਨੂੰ ਬਰਸਟ ਕਰ ਦਿੱਤਾ ਔਰ ਉਸ ਜੋ ਤੋਪਖਾਨਾ ਹਰਾਸਮੈਂਟ ਕਰ ਰਿਹਾ ਸੀ ਆਪਣੀ ਇੰਡੀਅਨ ਆਰਮੀ ਨੂੰ, ਤਾਂ ਉਸ ਨੂੰ ਬਰਬਾਦ ਕਰਨ ਦੇ ਬਾਅਦ ਸਾਡੇ ਫੌਜ ਦੇ ਹੌਸਲੇ ਵੱਧ ਗਏ। ਨਾਇਕ ਦਰਸ਼ਨ ਨੇ ਉੱਥੇ ਇੱਕ ਨਿਡਰਤਾ ਹੌਸਲਾ ਨਾਲ ਆਪਣੇ ਦੋਸਤਾਂ ਨੂੰ ਕਿਹਾ ਵੀ ਇੱਕ ਆਦਮੀ ਦੇ ਚਲੇ ਜਾਣ ਨਾਲ ਕਿਤੇ ਲੜਾਈ ਨਹੀਂ ਰੁਕਦੀ, ਆਪ ਅੱਗੇ ਵਧੋ। ਤਾਂ ਨਾਇਕ ਦਰਸ਼ਨ ਸਿੰਘ ਨੇ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ, ਇੱਕ ਫੋਲੋ ਥਰੂ ਕਿ ਇਹਨਾਂ ਦੇ ਕਹਿੰਦੇ ਆ ਵੀ ਰਸਤਾ ਸਾਫ਼ ਕਰਨਾ। ਨਾਇਕ ਦਰਸ਼ਨ ਸਿੰਘ ਨੇ ਰਸਤਾ ਸਾਫ਼ ਕੀਤਾ, ਸਾਡੀਆਂ ਵਿਸਲੀਆਂ ਫੌਜਾਂ ਨੂੰ ਹੌਸਲਾ ਮਿਲਿਆ ਤੇ ਉਹਨਾਂ ਨੇ ਬੰਕਰ ਪੂਰੇ ਨਸ਼ਟ ਕਰ ਦਿੱਤੇ, ਤਬਾਹੀ ਕਰ ਦਿੱਤੀ। ਤੋ ਨਾਇਕ ਦਰਸ਼ਨ ਸਿੰਘ ਆਪਣੀਆਂ ਪੀੜਾਂ ਦੀ ਸਹਿਣਤਾ ਨੂੰ ਨਾ ਸਹਿਣ ਕਰ ਸਕਿਆ, ਉਹ ਸ਼ਹਾਦਤ ਦਾ ਜਾਮ ਪੀ ਗਏ। ਸਾਡੀ ਇੰਡੀਅਨ ਆਰਮੀ ਨੇ ਨਾਇਕ ਦਰਸ਼ਨ ਸਿੰਘ ਨੂੰ ਮਹਾਂਵੀਰ ਚੱਕਰ ਨਾਲ ਨਵਾਜਿਆ। ਅੱਜ ਉਹਨਾਂ ਦੇ ਮੇਲੇ ਲੱਗਦੇ ਆ। ਜੋ ਸ਼ਹੀਦ ਹੋ ਜਾਂਦਾ, ਉਹ ਸਦਾ ਲਈ ਕਿਨੋਂ ਦੇ ਜਿਉਂਦਾ ਰਹਿੰਦਾ, ਅਮਰ ਰਹਿੰਦਾ ਹੈ। ਦੋਹਾਂ ਸਿਰਾਂ ਦਾ ਯੁੱਧ ਘਮਾਸਾਨ ਹੋਇਆ, ਵਿਚਾਰੇ ਸੂਰਿਆ ਜੰਗ ਵਿੱਚ ਡਾਹ ਦਿੱਤੇ। ਹਿੰਦੁਸਤਾਨ ਦੇ ਜੁਝਾਰੂ ਯੋਧਿਆਂ ਨੇ ਮੂਹਰੇ ਆ ਕੇ ਮਾਰ ਮੁਕਾ ਦਿੱਤੇ। ਇਹ ਖੂਨੀ ਲੜਾਈ ਸੀ, ਕਹਿਰ ਵਾਲੀ ਸੀ, ਅਫਸਰ, ਜੇਸੀਓ ਔਰ ਜਵਾਨ ਗਵਾ ਦਿੱਤੇ। ਮੈਂ ਇਹਨਾਂ ਸਾਡੇ ਸ਼ਹੀਦ ਦਾ ਨਮਨ ਹੋ ਕੇ ਕੀ ਨਾਮ ਦੇ ਜੋ ਬਾਤਾਂ ਬੋਲੀਆਂ ਔਰ ਸਾਡੀਆਂ ਕੁਛ ਸ਼ਹੀਦ ਵਿੱਚੋਂ ਹੋਰ ਕੁਛ ਸ਼ਹੀਦਾਂ ਦੀਆਂ ਫੈਮਲੀਆਂ ਆਈਆਂ, ਮੈਂ ਉਹਨਾਂ ਨੂੰ ਵੀ ਨਮਨ ਹੋ ਕੇ ਧੰਨਵਾਦ ਕਰਦਾ ਵੀ ਜੋ ਇੱਥੇ ਪਹੁੰਚੀਆਂ। ਉਹਨਾਂ ਦਾ ਵੀ ਅੱਜ ਚਿਹਰਾ ਥੋੜ੍ਹਾ ਜਿਹਾ ਡਾਊਨ ਆ ਵੀ ਇਸ ਕਰਕੇ ਵੀ ਅੱਜ ਜੋ ਦਿਨ ਹੈ ਸਾਡੇ ਸ਼ਹੀਦਾਂ ਦਾ, ਅਸੀਂ ਇਹਦੇ ਵਾਸਤੇ ਨਮਨ ਹੋਣ ਵਾਸਤੇ ਆਏ ਹਾਂ, ਸ਼ਰਧਾਂਜਲੀਆਂ ਦੇਣ ਵਾਸਤੇ ਆਏ ਹਾਂ। ਮੈਂ ਸਾਰੇ ਸਾਹਿਬਾਨ ਔਰ ਆਈ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਪੰਥ ਖਲਾਈ ਦੀ ਜੈ, ਪੰਥ ਖਲਾਈ ਦੀ ਜੈ, ਪੰਥ ਖਲਾਈ ਦੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।